ਪਿੰਡ ਚੱਲੀ ਜਾਂਦਾ ਇਲੈਕਸ਼ਨਾਂ ਦਾ ਟਾਈਮ, ਤੁਹਾਨੂੰ ਪਤਾ ਹੀ ਹੈ। ਵਾਹਿਗੁਰੂ। ਉਹ ਵੀ ਮਾਨ ਸਾਹਿਬ ਨੇ ਵੀ ਕੋਠੀ ਕਰਤੀ ਰੈਨੋਵੇਟ। ਸਤਿ ਸ੍ਰੀ ਅਕਾਲ ਜੀ। ਵਿਆਹ ਤੇ ਸੱਦੋਗੇ ਸੱਦ ਲਿਓ ਭਰਾਵਾ, ਮੈਂ ਕੱਪੜੇ ਸਵਾਈ ਬੈਠਾ। ਗਰਮੀ ਬਹੁਤ ਹੈ ਇੱਥੇ, ਤਰਾਹ ਕੱਢਦਾ ਗਰਮੀ ਨੇ ਸਾਡਾ। ਤੇ ਇਕੱਠ ਬਹੁਤ ਅੰਦਰ, ਸੂਤਰਾਂ ਨੇ ਸਾਨੂੰ ਖਬਰ ਦਿੱਤੀ ਹੈ। ਤੇ ਵੋਟਾਂ ਦਾ ਪੂਰਾ ਜ਼ੋਰ ਆ, ਸਭ ਤੋਂ ਹੌਟ ਸੀਟ ਆ ਸਾਡੀ ਬਠਿੰਡੇ ਵਾਲੀ। ਸਤਿ ਸ੍ਰੀ ਅਕਾਲ ਜੀ ਪਹਿਲਾਂ ਸਾਰਿਆਂ ਨੂੰ। ਗੱਗਾ ਜੁੰਡੇ ਬਾਪੂ ਨੂੰ ਕਰਾਈ ਬੈਠਾ। ਕਿਵੇਂ ਨਿਕਲੀ? ਮਰੇ ਹੀ ਪਏ ਜਮਾਂ ਹੀ ਹੋਏ। ਹੁਣ ਆਪਾਂ ਸੰਬੋਧਿਤ ਕਰਨਾ ਸਾਡੇ ਪਿੰਡ ਵਾਲਿਆਂ ਨੂੰ ਸਾਰਿਆਂ ਨੂੰ। ਬਾਬਾ ਜੀ ਤਾਂ ਅੱਜ ਕੱਲ੍ਹ ਦੇ ਨੌਜਵਾਨਾਂ ਨੂੰ 100 ਗੁਣਾ ਤਕੜੇ ਆ, ਕਿ ਨਹੀਂ ਬਾਬਾ ਜੀ?
ਜਿਹੜੀ ਅਸੀਂ ਸਾਡੀ ਸਰਕਾਰ ਬਣਾਓ, ਜਿਹੜੀ ਸਾਡੇ Punjab ਲੈਵਲ ਤੇ ਸਾਡੇ ਕੰਮ ਆ।
ਚਾਚੇ ਦੀ ਪੱਕੀ ਡਿਊਟੀ ਆ ਵੀ ਟਾਈਮ ਨਹੀਂ ਪਹੁੰਚਦੇ, ਪਿੰਡ ਵਾਲੇ ਨਹੀਂ ਪਹੁੰਚਦੇ, ਪਰ ਇਹ ਮਲੋਟੋ ਚੱਲ ਕੇ ਆ ਜਾਂਦੇ ਵੇਖ। ਬੜਾ ਮੁਸਕਰਾ ਲਾ ਮੈਂਬਰ ਸਾਹਿਬ।
ਉਹਦਾ ਐ ਹੋ ਗਿਆ ਜਿਵੇਂ ਪਤਾ।
ਤੇ ਚੇਅਰਮੈਨ ਸਾਹਿਬ ਪਹੁੰਚ ਚੁੱਕੇ ਨੇ। ਵਧੀਆ ਸਿਹਤ।
ਜਿਹੜੀ ਆਪਣੀ ਸੀਟ ਆ, ਇਹ ਬਠਿੰਡੇ ਨੂੰ ਜਿੱਤ ਕੇ ਆਪਣੇ ਜ਼ਿਲ੍ਹੇ ਦੀ ਔਰ ਆਪਣੇ ਪਿੰਡ ਦੀ ਤੇ ਆਪਣੇ ਹਲਕੇ ਦੀ ਸ਼ਾਨ ਵਧਾਓ।
ਸਮੇਂ-ਸਮੇਂ ਦੀਆਂ ਸਰਕਾਰਾਂ ਨੇ ਤੁਹਾਨੂੰ ਦਬਾਉਣ ਦੀ ਬਹੁਤ ਕੋਸ਼ਿਸ਼ ਕੀਤੀ ਇੱਥੇ akalidal ਨੂੰ, ਪਰ ਤੁਸੀਂ ਬਹੁਤ ਤਕੜੇ ਹੋ ਕੇ ਸ਼੍ਰੋਮਣੀ akalidal ਦਾ ਝੰਡਾ ਬੁਲੰਦ ਕਰੀ ਰੱਖਿਆ।
ਹਾਂਜੀ, ਗੁੱਡ ਮਾਰਨਿੰਗ ਦੋਸਤੋ, ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਵਲੌਗ ਵਿੱਚ। ਉਮੀਦ ਹੈ ਤੁਸੀਂ ਸਾਰੇ ਵਧੀਆ ਹੋਵੋਗੇ, ਤੰਦਰੁਸਤ ਹੋਵੋਗੇ। video ਨੂੰ share ਕਰਦਿਆ ਕਰੋ ਜੀ, ਬਹੁਤ ਜ਼ਿਆਦਾ ਮਿਹਨਤ ਲੱਗਦੀ ਹੈ। share ਵਾਲੇ ਤਾਂ ਬੰਬ ਹੀ ਕੱਢ ਦਿਆ ਕਰੋ। ਹੁਣ ਜਿਵੇਂ ਤੁਸੀਂ ਦੇਖੀ ਜਾਂਦੇ ਹੋ, ਨਾਲ ਦੀ ਨਾਲ ਹੀ ਇਹਦਾ ਲਿੰਕ ਕਾਪੀ ਕਰੋ, WhatsApp ਤੇ ਪਾ ਦਿਓ, ਸਾਰੇ ਕਿਤੇ share ਜ਼ਰੂਰ ਕਰ ਦਿਆ ਕਰੋ। ਬਾਕੀ ਆਪਾਂ ਫਿਰਦੇ ਹਾਂ ਪਿੰਡ, ਜਿਵੇਂ ਤੁਹਾਨੂੰ ਦੱਸਿਆ ਜੀ, ਪਿੰਡ ਪਹੁੰਚ ਗਏ ਸੀਗੇ। ਤੇ ਸਤਿਨਾਮ ਵਾਹਿਗੁਰੂ ਸੱਚੇ ਪਾਤਸ਼ਾਹ। ਤੇ ਪਿੰਡ ਚੱਲੀ ਜਾਂਦਾ ਇਲੈਕਸ਼ਨਾਂ ਦਾ ਟਾਈਮ, ਤੁਹਾਨੂੰ ਪਤਾ ਹੀ ਹੈ, ਵੋਟਾਂ ਆ ਗਈਆਂ, 1 ਤਰੀਕ ਨੂੰ ਵੋਟਾਂ। ਤੇ ਹੁਣ ਚਾਚੇ ਯਾਰ ਕਹਿੰਦਾ ਫੋਨ ਆਇਆ ਸੀ, ਮੀਟਿੰਗ ਹੈ, ਜਾਂਦੇ। ਬਾਕੀ ਦੋਸਤੋ ਅੱਜ ਮਿਲਦੇ ਆ ਸਾਰੇ ਯਾਰਾਂ ਦੋਸਤਾਂ ਨੂੰ, ਬਹੁਤ ਟਾਈਮ ਹੋ ਗਿਆ ਕਿਉਂਕਿ ਫਿਰ ਮੈਂ ਜਾਣਾ ਚੰਡੀਗੜ੍ਹ ਕੱਲ੍ਹ ਨੂੰ। ਤੇ ਅੱਜ ਇਹ ਦਿਨ ਹੈ, ਅੱਜ ਸਾਰਿਆਂ ਨਾਲ ਕਰਦੇ ਹਾਂ ਗੱਲਾਂ ਬਾਤਾਂ। ਆ ਗਏ ਜੀ ਆਪਣਾ ਗੁਰੂ ਘਰ। ਸਤਿਨਾਮ ਵਾਹਿਗੁਰੂ ਸੱਚੇ ਪਾਤਸ਼ਾਹ ਵਾਹਿਗੁਰੂ। ਵੀ ਮਾਨ ਸਾਹਿਬ ਨੇ ਵੀ ਕੋਠੀ ਕਰਤੀ ਰੈਨੋਵੇਟ, ਤੇ ਮਾਨ ਸਾਹਿਬ ਬਹੁਤ ਬਹੁਤ ਤੁਹਾਨੂੰ ਵਧਾਈਆਂ, ਤੇ ਬਹੁਤ ਸੋਹਣੀ ਲੱਗਦੀ ਹੈ ਇਹ। ਤੇ ਹਵੇਲੀ ਹੈ ਜਿਹੜੀ ਲੋਕ ਮਤਲਬ ਅੱਜ ਦਰਵਾਜ਼ੇ ਬਣਾਉਂਦੇ ਆ, ਬਹੁਤ ਸਾਲ ਪਹਿਲਾਂ ਦੇ ਬਣੇ ਹੋਏ ਆ। ਤੇ ਬਾਕੀ ਜਦੋਂ ਕਦੇ ਓਪਨ ਹੋਈ ਤੁਹਾਨੂੰ ਦਿਖਾਵਾਂਗੇ। ਸੁਖਮਨ ਮਾਨ ਸਾਡਾ ਛੋਟਾ ਭਰਾ, ਬਹੁਤ ਮਿਹਨਤੀ ਬੰਦਾ ਹੈ ਤੇ ਬਹੁਤ ਸੋਹਣੀ ਹਵੇਲੀ ਬਣਾਈ ਹੈ, ਇਹ ਵੀ ਤੁਹਾਨੂੰ ਦਿਖਾਵਾਂਗੇ। ਬਹੁਤ ਸਾਲਾਂ ਦੀ ਪਈ ਵੀ ਹੈ, ਪਰ ਲੱਗਦੀ ਐ ਜਿਵੇਂ ਅੱਜ ਹੀ ਬਣਾਈ ਹੁੰਦੀ ਹੈ। ਆਹ ਬੈਠੇ ਜੀ ਆਪਣੇ ਬਜ਼ੁਰਗ। ਸਤਿ ਸ੍ਰੀ ਅਕਾਲ ਜੀ। ਹੋਰ ਚਾਚਾ ਜੀ ਤਕੜੇ ਹੋ?
ਰੌਣਕ ਮੇਲਾ ਪਿੰਡ ਦਾ। ਵਿਆਹ ਵਾਲਾ ਮੁੰਡਾ ਮਿਲ ਹੀ ਗਿਆ ਮੈਨੂੰ, ਹੁਣ ਤਾਂ ਬੁਲਾਉਂਦਾ ਨਹੀਂ ਜਾਂਦਾ, ਰਿਸ਼ਤਾ ਹੋਇਆ ਬਾਈ।
ਨਹੀਂ ਨਹੀਂ ਬਾਈ ਯਾਰ, ਤੈਨੂੰ ਬੁਲਾਵਾਂਗੇ ਵਿਆਹ ਤੇ ਸੱਦਾਂਗੇ ਤੈਨੂੰ।
ਹੋਰ ਯਾਰ ਵਿਆਹ ਤੇ ਸੱਦੋਗੇ ਸੱਦ ਲਿਓ ਭਰਾਵਾ, ਮੈਂ ਕੱਪੜੇ ਸਵਾਈ ਬੈਠਾ।
ਹਾਂ ਹਾਂ, ਜ਼ਰੂਰ ਜ਼ਰੂਰ ਜ਼ਰੂਰ।
ਪੱਕਾ ਲੁੱਡੀ ਪਾਉਣੀ ਆਪਾਂ।
ਹਾਂ ਹਾਂ, ਪੱਕਾ। ਹਾਂ ਹਾਂ।
ਆਪਣਾ ਯਾਰ ਭੋਲਾ ਸਾਨੂੰ ਲੈਣ ਆ ਗਿਆ, ਕਿਉਂਕਿ ਗਰਮੀ ਬਹੁਤ ਆ ਇੱਥੇ, ਤਰਾਹ ਕੱਢਦਾ ਗਰਮੀ ਨੇ ਸਾਡਾ। ਤੇ ਭੋਲਾ ਸਾਨੂੰ ਐਂ ਲੱਗਿਆ ਮਸੀਹਾ ਹੀ ਹੁੰਦਾ ਜਿਵੇਂ, ਮੁੜਕਾ ਮੁੜਕਾ ਆਈ ਜਾਂਦਾ। ਭੋਲਾ ਸਾਨੂੰ ਲੈਣ ਆ ਗਿਆ ਆਪਦੇ ਹਾਰਲੇ ਡੇਵਿਡਸਨ ਤੇ। ਹੁਣ ਜਾਂਦੇ ਨੇ ਮੀਟਿੰਗ 'ਚ, ਕਾਰਾਂ ਕੂਰਾਂ ਖੜੀਆਂ, ਜਾ ਕੇ ਵੇਹਣੇ ਆ ਕੀ ਮਾਹੌਲ ਹੈ ਵੋਟਾਂ ਦਾ। ਪਹੁੰਚ ਗਏ ਆਪਾਂ, ਕਾਰਾਂ ਕੂਰਾਂ ਆ ਗਈਆਂ ਤੇ ਇਕੱਠ ਬਹੁਤ ਅੰਦਰ। ਸੂਤਰਾਂ ਨੇ ਸਾਨੂੰ ਖਬਰ ਦਿੱਤੀ ਹੈ, ਜਾ ਕੇ ਵੇਹਣੇ ਆ ਕੀ ਟੰਗ ਰੱਖਿਆ, ਸਮਝ ਨਹੀਂ ਆਈ। ਚਲੋ ਕੋਈ ਗੱਲ ਨਹੀਂ। ਵਾਹ ਵੀ ਵਾਹ, ਬਸ ਹੁਣ ਮਹੀਨਾ ਆਹੀ ਕੁਛ ਚੱਲਣਾ ਪਿੰਡਾਂ 'ਚ, ਮੀਟਿੰਗਾਂ, ਗੱਲਾਂ ਬਾਤਾਂ ਤੇ ਵੋਟਾਂ ਦਾ ਪੂਰਾ ਜ਼ੋਰ ਆ। ਸਭ ਤੋਂ ਹੌਟ ਸੀਟ ਆ ਸਾਡੀ ਬਠਿੰਡੇ ਵਾਲੀ। ਸਤਿ ਸ੍ਰੀ ਅਕਾਲ ਜੀ ਪਹਿਲਾਂ ਸਾਰਿਆਂ ਨੂੰ। ਉਹ ਤੇਰੇ ਨੂੰ ਗੱਗਾ ਜੁੰਡੇ ਬਾਪੂ ਨੂੰ ਕਰਾਈ ਬੈਠਾ। ਹੋਰ ਸੇਵ ਕੇ
ਹਾਂਜੀ ਮਾਨ ਸਾਹਿਬ, ਕੀ ਹਾਲ ਹੈ ਜੀ?
ਵਧੀਆ ਜੀ, ਤਗੜੇ ਹੋ?
ਹਾਂਜੀ ਸਰ।
ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਜੀ।
ਮੈਂ ਕਹਿੰਦਾ ਤੂੰ ਆਇਆ ਨਹੀਂ ਲੱਗਦਾ।
ਹੋਰ ਮੁੰਡੋ ਕਾਇਮ ਹੋ?
ਹੈ ਬਾਈ।
ਕਿਵੇਂ ਨਿਕਲੀ?
ਵਧੀਆ ਜੀ, ਸੁਣਾਓ।
ਮਰੇ ਹੀ ਪਏ ਜਮਾਂ ਹੀ ਹੋਏ। ਵੈਸੇ ਤਾਂ ਕਾਂ ਹੀ ਬਣਦਾ ਇੰਨਾ, ਲਿੱਸਾ ਲੱਗਦਾ ਜਮਾਂ ਹੀ, ਹਨਾ?
ਭਾਈ ਸਹੀ ਦਾ ਹੈਗਾ।
ਹੋਰ ਠਾਣੇ ਤਕੜੇ ਹੋ?
ਵਧੀਆ ਬਾਈ। ਵਧੀਆ ਜੀ, ਵਧੀਆ ਸਾਹਿਬ।
ਲਓ ਵੀ ਆਪਾਂ ਸੀਟ ਮੰਨ ਲਈ ਹੈ, ਹੁਣ ਆਪਾਂ ਸੰਬੋਧਿਤ ਕਰਨਾ ਸਾਡੇ ਪਿੰਡ ਵਾਲਿਆਂ ਨੂੰ ਸਾਰਿਆਂ ਨੂੰ। ਕਿਹੜੀ ਹੈ ਜੀ?
ਬਿਲਕੁਲ ਕਰ ਦੋ।
ਚਾਚਾ ਫਿਰ ਕੋਠੀ ਵਧੀਆ ਪੈ ਗਈ? ਅੱਜ ਆਉਂਗਾ ਗੇੜਾ ਮਾਰਨ। ਹੋਰ ਬਰਾੜ ਸਾਹਿਬ, ਹੋਰ ਮਾਨ ਸਾਹਿਬ ਤਕੜੇ ਹੋ? ਮਿਸਤਰੀ ਕਿਵੇਂ ਹੋ? ਠੀਕ ਠਾਕ ਹੋ? ਹੋਰ ਮਿਸਤਰੀ ਤੁਸੀਂ ਦੱਸੋ? ਹੋਰ ਖਾਨ ਸਾਹਿਬ ਤਕੜੇ ਹੋ? ਹੋਰ ਬਾਬਾ ਜੀ ਬੈਠੇ ਆ।
ਤੇ ਬਾਬਾ ਜੀ ਨੂੰ ਤਕੜੇ ਬਾਰੇ ਨਹੀਂ ਪੁੱਛਣਾ ਵੀ?
ਬਾਬਾ ਜੀ ਤਾਂ ਲੈ, ਬਾਬਾ ਜੀ ਤਾਂ ਅੱਜ ਕੱਲ੍ਹ ਦੇ ਨੌਜਵਾਨਾਂ ਨੂੰ 100 ਗੁਣਾ ਤਕੜੇ ਆ। ਕਹਿਣੀ ਬਾਬਾ ਜੀ? ਸਤਿ ਸ੍ਰੀ ਅਕਾਲ ਜੀ।
ਹਾਂਜੀ।
ਤਿਆਰੀ ਹੈ ਪੂਰੀ ਵੋਟਾਂ ਦੀ?
ਹਾਂਜੀ, ਹਾਂ ਹਾਂ, ਪੂਰੀ ਤਿਆਰੀ ਆ। ਸਾਰੇ ਪਿੰਡਾਂ ਜਾ ਰਹੇ ਆ, ਜਿਹੜੇ ਖੇਤ ਮਜ਼ਦੂਰ ਉਹਨਾਂ ਨੂੰ ਪ੍ਰੇਰ ਰਹੇ ਆ ਵੀ ਆ ਸਮਾਂ ਆ ਗਿਆ ਭਾਈ, ਅੱਗੇ ਭੁੱਲ ਗਏ ਤਾਂ ਹੁਣ ਨਾ ਭੁੱਲ ਜਿਓ, ਲੋਕਾਂ ਨੂੰ ਸਮਝਾ ਰਹੇ ਆ।
ਹਾਂਜੀ, ਸਹੀ ਗੱਲ ਹੈ ਜੀ। ਹਾਂ, ਸਹੀ ਗੱਲ ਹੈ ਜੀ। ਤੁਹਾਡਾ ਤਾਂ ਆਏ ਕਿਹੜੇ ਬਹੁਤ ਵੱਡਾ ਯੋਗਦਾਨ ਹੁੰਦਾ ਜੀ।
ਹਾਂਜੀ ਹਾਂਜੀ ਹਾਂਜੀ, ਯੋਗਦਾਨ ਪਾਉਣ ਦਾ ਫਰਜ਼ ਬਣਦਾ ਆਪਣਾ ਸਾਰਿਆਂ ਦਾ ਹੀ, ਕਿਉਂਕਿ ਆਪਣੇ ਹਲਕੇ ਦੀ, ਆਪਣੇ Punjab ਦੀ ਸ਼ਾਨ ਆ।
ਹਾਂਜੀ ਹਾਂਜੀ ਹਾਂਜੀ, ਸਹੀ ਗੱਲ ਹੈ।
ਤੇ
ਤੇ ਕੀ ਲੱਗਦਾ ਬਾਈ ਫਿਰ ਐਤਕੀ ਕਿੰਨੀ ਵੋਟਾਂ ਜਿੱਤਾਂਗੇ?
ਐਤਕੀ ਬਹੁਤ ਮਾਹੌਲ ਬਹੁਤ ਜ਼ਿਆਦਾ ਬਦਲਿਆ ਜੀ।
ਹਾਂਜੀ
ਇਹ ਐ ਨਾ ਵੀ ਜੇ ਆਪਾਂ ਮੋਟਰਸਾਈਕਲ ਤੇ ਕਾਰ ਤੇ ਛੂੰਦੇ ਨੇ ਟੱਪ ਕੇ, ਉਹਨਾਂ ਨੂੰ ਘੱਟ ਪਤਾ ਲੱਗਦਾ।
ਹਾਂਜੀ ਹਾਂਜੀ ਹਾਂਜੀ
ਅਸੀਂ ਮੋਟਰਾਂ ਗੱਡੀਆਂ ਜਾਂਦੇ ਆ, ਲੋਕਾਂ ਨੂੰ ਸੁਣੇ, ਲੋਕ ਕਹਿੰਦੇ ਵੀ ਬਾਦਲ ਸਾਹਿਬ ਦੀ ਸਰਕਾਰ ਇਹ ਤੋਂ 100 ਗੁਣੇ ਚੰਗੀ ਸੀ।
ਹਾਂਜੀ ਹਾਂਜੀ
ਫਿਰ ਜਿਹੜੀ ਆ ਆਟਾ ਦਾਲ ਇਹ ਹੁਣ ਮਤਲਬ ਜਿਹੜੀ Punjab ਸਰਕਾਰ ਨੇ ਉਹ ਬੰਦ ਕਰਤੀ।
ਹਾਂਜੀ। ਹਾਂਜੀ।
ਜਿਹੜੀ ਸੈਂਟਰ ਸਰਕਾਰ ਦਿੰਦੀ ਸੀ 30 ਕਿਲੋ 6 ਮਹੀਨਿਆਂ ਤੋਂ, ਉਹ ਇਹਨਾਂ ਨੇ ਪਹਿਲਾਂ ਤਾਂ ਬਦਲ ਕੇ 15 ਕਿਲੋ ਕਰਤੀ।
ਹਾਂਜੀ। ਹਾਂਜੀ। ਹਾਂਜੀ।
ਤੇ 15 ਕਿਲੋ ਤੋਂ ਬਾਅਦ ਹੁਣ ਐਤਕੀ 10 ਕਿਲੋ ਕਰਤੀ।
ਹਾਂ, ਸਹੀ ਗੱਲ ਹੈ।
ਠੀਕ ਆ, ਵੀ ਲੋਕਾਂ ਨੂੰ ਇੱਕ ਮਤਲਬ ਉਹ ਲਾਰਾ ਜਿਹਾ ਲਾਉਣ ਵਾਲੀ ਜਾਂ ਮਤਲਬ ਵੀ ਝਾਕ ਜੀ ਰੱਖਣ। ਇਹ ਬਾਦਲ ਸਾਹਿਬ ਦੀ ਸਰਕਾਰ ਤੋਂ ਸਾਨੂੰ ਆਸਾਂ ਉਮੀਦਾਂ ਹੈਗੀਆਂ ਤੇ ਇਹੀ ਸਾਡਾ ਕੁਝ ਕਰ ਸਕਦੀ ਆ। ਤੇ ਸਾਰੇ Punjab ਦੇ ਸਾਰੇ ਭਰਾਵਾਂ ਨੂੰ ਮੈਂ ਤਾਂ ਇਹੀ ਬੇਨਤੀ ਕਰਦਾ ਵੀ ਭਾਈ ਆਪਣਾ ਟਾਈਮ ਆ, ਇਹਨਾਂ ਲੋਕਾਂ ਦੀ ਗੱਲ ਨੂੰ ਸਮਝ ਕੇ ਇਹਨਾਂ ਤੋਂ ਸੁਚੇਤ ਰਹੋ।
ਬੇਨਤੀ ਹੈ। ਹਾਂ ਹਾਂ
ਇਹ ਝੂਠੇ ਲਾਰੇ ਲਾ ਕੇ ਤੇ ਸਾਥੋਂ ਵੋਟਾਂ ਬਟੋਰ ਲੈਂਦੇ ਆ ਤੇ ਮੁੜ ਕੇ 5 ਸਾਲ ਗੱਲ ਨਹੀਂ ਕਰਦੇ।
ਹਾਂ
ਤਿੰਨ ਚਾਰ ਪਿੰਡਾਂ 'ਚ ਗਿਆ ਮੈਂ, ਜਾ ਕੇ ਉੱਥੇ ਕੁਝ ਵਿਹੜਿਆਂ ਮੀਟਿੰਗਾਂ ਕਰੀਆਂ, ਉੱਥੇ ਮਤਲਬ ਲੋਕਾਂ ਦਾ ਇੰਨਾ ਉਤਸ਼ਾਹ ਇੰਨਾ ਮਿਲਦਾ, ਜਿਹੜੇ ਕੋਈ ਗਿਲੇ ਸ਼ਿਕਵੇ ਸਾਰੇ ਭੁੱਲ ਕੇ ਆਪਾਂ ਪਾਰਟੀ ਨੂੰ ਚਲਾਓ।
ਹਾਂਜੀ ਹਾਂਜੀ। ਹੂੰ। ਹਾਂਜੀ।
ਪਿੰਡਾਂ 'ਚ ਤਾਂ ਆਪਣਾ 100 ਵਾਰੀ ਹੋ ਸਕਦਾ, ਉਹ ਪਿੰਡਾਂ ਵਾਲੀ ਗੱਲ ਨਹੀਂ ਰੱਖਣੀ ਚਾਹੀਦੀ ਵੀ ਅਸੀਂ ਉਹਨੂੰ ਨੀਵਾਂ ਝੁਕਾਉਣਾ, ਉਹਨੂੰ ਨੀਵਾਂ ਝੁਕਾਉਣਾ, ਇਹ ਨਹੀਂ।
ਸਹੀ ਗੱਲ, ਸਹੀ ਗੱਲ, ਸਹੀ ਹੈ ਜੀ,
ਅਸੀਂ ਅਗਾਂਹ ਅਗਲੀ ਸੋਚ ਜਿਹੜੀ ਅਸੀਂ ਸਾਡੀ ਸਰਕਾਰ ਬਣਾਓ ਜਿਹੜੀ ਸਾਡੇ Punjab ਲੈਵਲ ਤੇ ਸਾਡੇ ਕੰਮ ਆਵੇ।
ਸਹੀ ਗੱਲ। ਚਾਚੇ ਵਰਗੇ ਪਹੁੰਚ ਗਏ ਮਲੋਟੋਂ। ਚਾਚੇ ਦੀ ਪੱਕੀ ਡਿਊਟੀ ਆ ਵੀ ਟਾਈਮ ਨਹੀਂ ਪਹੁੰਚ ਜਾਂਦੇ, ਪਿੰਡ ਵਾਲੇ ਨਹੀਂ ਪਹੁੰਚਦੇ, ਪਰ ਇਹ ਮਲੋਟੋਂ ਚੱਲ ਕੇ ਆ ਜਾਂਦੇ।
ਹਾਂ, ਆਹੀ ਗੱਲ ਉਹਨੂੰ ਇਹ ਗੱਲ ਆਖੀ।
ਵੇਖ ਲਓ, ਇਹਨੂੰ ਆਖਦੇ ਆ ਵੀ ਹਿੰਮਤ ਮਿਹਨਤ ਕਹਣੀ।
ਚੱਕ ਤੇ ਕੰਮ।
ਹੋਰ ਚਾਚਾ ਤਕੜੀ ਸਿਹਤ ਓਕੇ ਜਮਾ?
ਇੱਕ ਤੈਨੂੰ ਮੈਂ ਹੋਰ ਦੱਸਦਾ, ਇੱਕ ਤੈਨੂੰ ਮੈਂ ਹੋਰ ਦੱਸਦਾ, ਕਦੇ ਵਾਸਤੇ ਕਦੇ ਗੱਲ ਹੋ ਜੇ, ਜਦੋਂ ਫੜ ਕੇ ਲਗਾਇਆ ਅਸੀਂ ਖੇਤ ਪਾਣੀ ਦਾ ਹੀ
ਇੱਧਰ ਵੀ ਕੋਈ ਜ਼ਰੂਰੀ ਮੁੱਦਾ ਭੜਕਿਆ ਹੋਇਆ। ਹੋਰ ਠੀਕ ਹੋ?
ਬਹਿਸ ਹੋ ਰਹੀ ਆ।
ਬੜਾ ਮੁਸਕਰਾ ਲਾ ਮੈਂਬਰ ਸਾਹਿਬ।
ਹਾਂ ਹਾਂ ਹਾਂ, ਓਕੇ ਆ ਬਈ।
ਉਹਦਾ ਐ ਹੋ ਗਿਆ ਜਿਵੇਂ ਪਤਾ ਨਹੀਂ ਕੀ ਆ।
ਸਹੀ ਆ।
ਪਤਾ ਨਹੀਂ ਨਾ ਲੱਗਿਆ।
ਹਰਖ ਗਿਆ, ਮੈਂ ਕਿਹਾ ਪਤਾ ਨਹੀਂ ਕੀ ਹੋ ਗਿਆ। ਤੇ ਚੇਅਰਮੈਨ ਸਾਹਿਬ ਪਹੁੰਚ ਚੁੱਕੇ ਨੇ। ਹੋਰ ਖੋਸਾ ਸਾਹਿਬ ਤਕੜੇ ਹੋ?
ਹਾਂ, ਵਧੀਆ।
ਹੋਰ ਬਾਈ ਜੀ? ਵਧੀਆ ਜੀ। ਹੋਰ ਠੀਕ ਹੋ ਜੀ? ਸਾਈਡ ਲੱਗਦਾ ਬਾਈ ਤਾਂ ਘਰੇ ਲੜ ਲੁੜ ਕੇ ਆ ਜਾਂਦਾ।
ਨਾ ਨਾ, ਠੀਕ ਠਾਕ, ਚੜ੍ਹਦੀ ਕਲਾ ਬਸ।
ਕੀ ਚੱਲ ਰਿਹਾ, ਕੀ ਮਾਹੌਲ ਹੈ?
ਚੋਣ ਕੰਪੇਨ ਵਧੀਆ, ਚੜ੍ਹਦੀ ਕਲਾ।
ਤਾਂ ਵੀ ਕੀ ਇਹਦੀ ਅੰਦਰਲੀ ਰਿਪੋਰਟ ਹੈ?
ਵਧੀਆ ਰਿਪੋਰਟ ਹੈ, ਓਕੇ ਓਕੇ ਰਿਪੋਰਟ ਹੈ।
ਜਿੱਤਾਂਗੇ ਪੂਰੀ ਵੱਡੀ ਲੀਡ ਨਾਲ।
ਬੜੀ ਮੌਜ ਨਾਲ।
ਆ ਨਵਜੋਤ ਠੀਕ ਹੈ? ਵਧੀਆ ਸਿਹਤ? ਆਜੋ ਆਜੋ ਆਜੋ। ਫਿਰ ਉਹੀ ਟੀ-ਸ਼ਰਟ ਪਾਈ ਬੈਠਾ, love you ਬੇਬੇ ਬਾਪੂ। ਕਿਵੇਂ ਸੀਜ਼ਨ ਰਿਹਾ ਓਏ?
ਵਧੀਆ ਵਧੀਆ, ਕਿਰਪਾ ਨਹੀਂ ਨਹੀਂ, ਠੀਕ ਹੈ।
ਮਾਲੇ ਮੰਦਾ ਹੀ ਬਹੁਤ ਹੈ। ਬਾਪ ਸਾਹਿਬ ਠੀਕ ਹੋ?
ਨਗਰ ਨਿਵਾਸੀਓ, ਨੌਜਵਾਨੋ ਤੇ ਬਜ਼ੁਰਗੋ, ਸਾਡੇ ਦਰਮਿਆਨ ਪਹੁੰਚੇ ਸਾਡੇ ਹਲਕੇ ਦੇ ਬਹੁਤ ਪਤਵੰਤੇ ਸੱਜਣ ਸਰਦਾਰ ਤਜਿੰਦਰ ਸਿੰਘ ਜੀ ਮਿੱਠੂਖੇੜਾ, ਜਿਹੜੇ ਕਿ ਸਾਡੀ ਹਲਕਾ ਲੰਬੀ ਦੇ ਵਿੱਚ ਕਮਾਂਡ ਕਰ ਰਹੇ ਆ, ਉਹਨਾਂ ਦੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ। ਅਸੀਂ ਜਿਹੜਾ ਹੁਣ Election ਦਾ ਬਿਗਲ ਆ ਜਿਹੜਾ ਉਹ ਵੱਜ ਚੁੱਕਿਆ ਤੇ ਸਾਨੂੰ ਸਾਰੇ ਹੀ ਭਰਾਵਾਂ ਨੂੰ ਹੁਣ ਆਪਣੇ ਆਪਣੀ ਥਾਂ ਆਪਣੇ ਕੰਮਾਂ ਕਾਰਾਂ ਨੂੰ 2-4 ਦਿਨਾਂ 'ਚ ਸੰਭਾਲਦੇ ਹੋਇਆ ਕਮਰ ਕਸੇ ਕੱਸ ਲੈਣੇ ਚਾਹੀਦੇ ਆ। ਤੇ ਆਪਾਂ ਵੱਧ ਤੋਂ ਵੱਧ ਹਿੰਮਤ ਕਰਕੇ ਲੋਕਾਂ ਨੂੰ ਪ੍ਰੇਰ ਕੇ ਆਪਣੇ ਰਿਸ਼ਤੇਦਾਰਾਂ ਨੂੰ, ਜੇ ਆਪਾਂ ਪਹੁੰਚ ਨਹੀਂ ਸਕਦੇ ਤਾਂ ਫੋਨ ਜ਼ਰੂਰ ਕਰੋ ਵੀ ਭਾਈ ਜਿਹੜੇ ਭੁੱਲੇ ਭਟਕੇ ਆ ਉਹ ਹੁਣ ਆਪਣਾ ਜਿਹੜਾ ਪਿਛਲਾ ਮੌਕਾ ਗਲਤੀ ਕੀਤੀ ਆ ਉਹ ਹੁਣ ਸੰਭਾਲ ਲਓ, ਹੁਣ ਟਾਈਮ ਆ। akalidal ਤੋਂ ਬਿਨਾਂ ਆਪਣਾ ਕਿਸਾਨ ਤੇ ਮਜ਼ਦੂਰਾਂ ਦਾ ਕੋਈ ਸਹਾਰਾ ਨਹੀਂ। ਦੂਜੀਆਂ ਪਾਰਟੀਆਂ ਆਉਂਦੀਆਂ ਵੋਟਾਂ ਲੈ ਕੇ, ਕੇਜਰੀਵਾਲ ਨੂੰ ਉਹ ਦਿੱਲੀ ਜਾ ਬਹਿੰਦੇ ਨੇ, ਪੈਸਾ ਉਧਰ ਲਾਈ ਗਏ ਬਾਹਰਲੀਆਂ ਸਟੇਟਾਂ ਦੇ ਵਿੱਚ, ਇੱਥੋਂ ਚੱਕ ਚੱਕ ਕੇ ਆਪਾਂ ਨੂੰ ਕਰਜ਼ਾਈ ਕਰਤਾ। ਉਹਨਾਂ ਕਰਜ਼ਾ ਜਿਹੜਾ ਉਹ ਮੇਰਾ ਖਿਆਲ ਵੀ ਬਾਦਲ ਦੀ ਸਰਕਾਰ ਤੇ ਕਾਂਗਰਸ ਦੀ ਸਰਕਾਰ 'ਚ ਜਦੋਂ ਤੋਂ ਦੇਸ਼ ਆਜ਼ਾਦ ਹੋਇਆ ਚੋਣਾਂ ਲੜਨ ਲੱਗੇ ਇੰਨਾ ਨਹੀਂ ਸੀ ਹੋਇਆ ਜਿੰਨਾ ਉਹਨੇ ਆ 2 ਸਾਲਾਂ 'ਚ ਕਰ ਵੀ ਦਿੱਤਾ। ਤੇ ਅਜੇ 3 ਸਾਲ ਬਾਕੀ ਰਹਿੰਦੇ ਆ, 3 ਸਾਲਾਂ ਦੇ ਵਿੱਚ ਤਾਂ ਮੈਨੂੰ ਲੱਗਦਾ ਵੀ Punjab ਨੂੰ ਬਚਣ ਹੀ ਨਹੀਂ ਦੇਣਾ। ਇਸ ਕਰਕੇ ਆਪਾਂ ਹੁਣ ਇਹ ਮੌਕੇ ਨੂੰ ਸੰਭਾਲ ਕੇ ਤੇ ਆਪਾਂ ਵੱਧ ਤੋਂ ਵੱਧ ਵੋਟਾਂ ਪਾ ਕੇ ਤੇ ਬੀਬਾ ਹਰਸਿਮਰਤ ਕੌਰ ਬਾਦਲ ਨੂੰ ਜਿਤਾਉਣਾ ਤੇ ਵੱਧ ਤੋਂ ਵੱਧ ਲੀਡ ਲੈ ਕੇ ਜਿਹੜੀ ਆਪਣੀ ਸੀਟ ਆ ਇਹ ਬਠਿੰਡੇ ਨੂੰ ਜਿੱਤ ਕੇ ਆਪਣੇ ਜ਼ਿਲ੍ਹੇ ਦੀ ਔਰ ਆਪਣੇ ਪਿੰਡ ਦੀ ਤੇ ਆਪਣੇ ਹਲਕੇ ਦੀ ਸ਼ਾਨ ਵਧਾਓ। ਇੰਨੀਆਂ ਗੱਲਾਂ ਕਹਿੰਦਾ ਹੋਇਆ ਮੈਂ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨੌਜਵਾਨੋ, ਬਜ਼ੁਰਗੋ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਦੂਸਰੀ ਬੇਨਤੀ ਮੇਰੀ ਇਹ ਹੈ ਕਿ ਆਪਾਂ akalidal ਦੇ ਨਾਲ ਜੁੜੇ ਤੇ ਜੁੜ ਕੇ ਰਹੋ। ਤੁਸੀਂ ਇਸ ਗੱਲ ਨੂੰ ਸੋਚੋ ਵੀ ਜਿਹੜੇ ਬੰਦਿਆਂ ਦਾ ਸਟੈਂਡ ਹੀ ਹੈ ਨਹੀਂ, ਉਹਨਾਂ ਦੇ ਮਗਰ ਫਿਰਦੇ ਆਪਾਂ। ਜਿਨ੍ਹਾਂ ਦਾ ਸਟੈਂਡ ਹੀ ਹੈ ਨਹੀਂ, ਆਪਣੇ ਪਿੰਡ ਦੇ ਵਿੱਚ ਵੇਖੋ, 1-2 ਸਾਲਾਂ ਦੇ ਵਿੱਚ 2-3 ਸਟੈਂਡ ਬਦਲ ਗਏ ਆ। ਤੁਸੀਂ ਕੰਮ ਕੀ ਤੋਂ ਲਾਉਂਗੇ? ਕਿਸੇ ਇੱਕ ਬੰਦੇ ਦੀ ਬਾਂਹ ਫੜੋ, ਕਿਉਂਕਿ akalidal ਆਪਣੇ ਬਾਦਲ ਬੈਠਾ ਤੇ ਜਿਹੜੇ ਦਿੱਲੀ ਤੋਂ ਚੱਲ ਕੇ ਇੱਥੇ ਆਉਣਗੇ, ਉਹਨਾਂ ਨੂੰ ਆਪਾਂ ਕਿੱਥੇ ਭਾਲਾਂਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆ ਵਾਹਿਗੁਰੂ ਜੀ ਕੀ ਫਤਿਹ।
ਭਰਾਵੋ, ਇਹ ਨਗਰ ਬਹੁਤ ਜਾਗਰੂਕ ਨਗਰ ਹੈ। ਮੈਂ ਸਮਝਦਾ ਕਿ ਤੁਹਾਨੂੰ ਕੋਈ ਗੱਲਾਂ ਕਰਨੀਆਂ ਸੂਰਜ ਨੂੰ ਦੀਵਾ ਦਿਖਾਉਣ ਵਾਲੀ ਗੱਲ ਹੈ, ਔਰ ਤੁਸੀਂ ਪਾਰਟੀ ਦੇ ਐਡੇ ਜੁਝਾਰੂ ਯੋਧੇ ਹੋ। ਸਮੇਂ-ਸਮੇਂ ਦੀਆਂ ਸਰਕਾਰਾਂ ਨੇ ਤੁਹਾਨੂੰ ਦਬਾਉਣ ਦੀ ਬਹੁਤ ਕੋਸ਼ਿਸ਼ ਕੀਤੀ ਇੱਥੇ akalidal ਨੂੰ, ਪਰ ਤੁਸੀਂ ਬਹੁਤ ਤਕੜੇ ਹੋ ਕੇ ਸ਼੍ਰੋਮਣੀ akalidal ਦਾ ਝੰਡਾ ਬੁਲੰਦ ਕਰੀ ਰੱਖਿਆ, ਔਰ ਮੈਨੂੰ ਉਮੀਦ ਹੈ ਕਿ ਅੱਗੇ ਨੂੰ ਵੀ ਇਦੋਂ ਵੀ ਬੁਲੰਦ ਕਰੋਗੇ। ਬੜੀਆਂ ਹਨੇਰੀਆਂ ਆਈਆਂ, ਝੂਠ ਤੂਫਾਨ ਆਇਆ, ਜਿਹੜੇ 'ਚ Punjab ਵਹਿ ਗਿਆ ਔਰ ਉਹਦੇ 'ਚ ਆਪਣਾ ਨੁਕਸਾਨ ਹੋਇਆ, Punjab ਦਾ ਨੁਕਸਾਨ ਹੋਇਆ। ਕੋਈ ਤਾਂ ਪਹਿਲਾਂ ਆਇਆ, ਕਹਿੰਦਾ ਘਰ ਘਰ ਨੌਕਰੀ ਦੇ ਦਿਆਂਗੇ, ਆਪਣੇ ਪਿੰਡ ਦੀਆਂ ਸੱਥਾਂ 'ਚ ਵੀ ਖੜ੍ਹ ਕੇ ਬੋਲ ਕੇ ਗਏ। ਕਈ ਤੁਹਾਡੇ ਪਿੰਡ ਦੇ ਵੀ ਸਿਪਾਹ ਸਲਾਰ ਸਨ ਉਸ ਮੁਹਿੰਮਾਂ ਦੇ, ਤਾਂ ਤੁਹਾਡੇ ਪਿੰਡ 'ਚੋਂ ਕਿੰਨੇ ਕੁ ਨੌਕਰੀ ਲੱਗ ਗਏ ਉਹ ਤੁਸੀਂ ਜਾਣਦੇ ਹੋ। ਕਹਿੰਦੇ ਸੀ ਨਸ਼ਾ ਖਤਮ ਕਰ ਦਿਆਂਗੇ, ਉਹਦਾ ਕੀ ਬਣਿਆ ਤੁਸੀਂ ਜਾਣਦੇ ਹੋ।
ਫੇਰ ਪਿਛਲੇ ਗੇੜੇ ਬਦਲਾਵ ਦੀ ਸਰਕਾਰ ਆਈ, ਕਹਿੰਦੇ ਹਰ ਇੱਕ ਬੀਬੀ ਨੂੰ 1000 ਰੁਪਇਆ ਮਿਲ ਜੂਗਾ, ਆਹ ਹੋ ਜੂਗਾ, ਉਹ ਹੋ ਜੂਗਾ। ਕਿਸੇ ਗੱਲ 'ਚ ਕੋਈ 1% ਵੀ ਸੱਚ ਨਿਕਲਿਆ ਦੱਸ ਦਿਓ। ਕਹਿੰਦੇ ਸੀ ਗੜੇ ਮਗਰੋਂ ਪੈਣਗੇ, 24,000 24 ਘੰਟਿਆਂ 'ਚ ਤੁਹਾਡੇ ਖਾਤੇ 'ਚ ਆ ਜੂਗਾ। ਆਂਹਦੇ ਸੀ ਕਿ 25,000 ਤੁਹਾਡੇ ਖਾਤੇ 'ਚ ਆ ਜੂਗਾ। ਤੇ ਜਦੋਂ ਹੁਣ ਕਿਸੇ ਨੇ ਸਵਾਲ ਕੀਤਾ ਕਿਸਾਨ ਯੂਨੀਅਨ ਨੇ, ਕਹਿੰਦੇ ਇਹ ਮੰਤਰੀ ਜੀ ਜਿਹੜੇ ਖੇਤੀਬਾੜੀ ਮੰਤਰੀ ਹੈ, ਇਹ ਕਹਿੰਦੇ ਇਹ ਤਾਂ ਕਹਿਣ ਦੀਆਂ ਗੱਲਾਂ ਹੁੰਦੀਆਂ, ਕਰਨ ਦੀਆਂ ਥੋੜ੍ਹਾ ਹੁੰਦੀਆਂ। ਦੂਜੇ ਪਾਸੇ ਤੁਸੀਂ ਬਾਦਲ ਸਾਹਿਬ ਨੂੰ ਚੁਣਦੇ ਰਹੇ ਹੋ, ਬਾਦਲ ਪਰਿਵਾਰ ਨੂੰ ਤਾਕਤ ਦਿੰਦੇ ਰਹੇ ਹੋ, ਸ਼੍ਰੋਮਣੀ akalidal ਨੂੰ ਤਾਕਤ ਦਿੰਦੇ ਰਹੇ ਹੋ। ਸ਼੍ਰੋਮਣੀ akalidal ਨੇ ਕਦੇ ਇਹ ਨਹੀਂ ਕਿਹਾ ਕਿ ਇਹ ਕਹਿਣ ਦੀਆਂ ਗੱਲਾਂ ਹੁੰਦੀਆਂ। ਅਸੀਂ ਕਿਹਾ ਵੀ ਆਟਾ ਦਾਲ ਦੇਵਾਂਗੇ, ਦਿੱਤਾ। ਅਸੀਂ ਕਿਹਾ ਸ਼ਗਨ ਸਕੀਮ ਦੇਵਾਂਗੇ, ਦਿੱਤੀ। ਅਸੀਂ ਕਿਹਾ ਕਿ ਤੁਹਾਡੇ ਖਾਲ ਪੱਕੇ ਕੀਤੇ ਜਾਣਗੇ, ਕੀਤੇ। ਅਸੀਂ ਤੁਹਾਨੂੰ ਕਿਹਾ ਟਿਊਬਵੈੱਲਾਂ ਦੇ ਬਿੱਲ ਮਾਫ ਕਰਾਂਗੇ, ਕੀਤੇ। ਅਸੀਂ ਤੁਹਾਨੂੰ ਕਿਹਾ ਕਿ ਟਰੈਕਟਰ ਨੂੰ ਗੱਡਾ ਬਣਾਵਾਂਗੇ, ਬਣਾਇਆ, ਕੋਈ ਟੈਕਸ ਨਹੀਂ। ਅਸੀਂ ਤੁਹਾਨੂੰ ਕਿਹਾ ਮਾਲੀਆ ਮਾਫ ਕਰਾਂਗੇ, ਕੀਤਾ। ਅਸੀਂ ਤੁਹਾਨੂੰ ਕਿਹਾ ਕਿ ਮੋਟਰਾਂ ਦੇ ਕਨੈਕਸ਼ਨ ਦੇਵਾਂਗੇ, ਤੁਸੀਂ ਯਾਦ ਕਰੋ ਕਿ ਘਰ ਘਰ ਮੋਟਰ ਲੱਗ ਗਈ, ਲੱਗ ਗਈ ਕਿ ਨਹੀਂ?
ਸਹੀ ਗੱਲ ਹੈ ਜੀ।
4-4 5-5 ਕਿੱਲਿਆਂ ਦੇ ਮੋਟਰਾਂ ਲੱਗ ਗਈਆਂ। ਕੋਈ ਬੰਦਾ ਪਿੰਡ ਦਾ ਲੀਡਰ ਉੱਠਦਾ ਹੈ, ਉਹ ਪਿੰਡ ਦੀ ਤਰੱਕੀ ਦਾ ਪਹਿਲਾਂ ਸੋਚਦਾ ਹੈ। ਮੈਂ ਆਪਦੇ ਪਿੰਡ 'ਚ ਮੈਂ ਕਹਿੰਦਾ ਵੀ ਮੈਂ ਨਰਕ ਕੱਢਿਆ। ਮੇਰੀਆਂ ਗਲੀਆਂ ਨਾਲੀਆਂ ਸਭ ਤੋਂ ਪਹਿਲਾਂ ਮੈਂ ਪੱਕੀਆਂ ਕਰੀਆਂ ਆਪਦੇ ਪਿੰਡ, ਸੀਵਰੇਜ ਪਾਇਆ, ਟਿਊਬਵੈੱਲਾਂ ਦੇ ਕਨੈਕਸ਼ਨ ਵਾਧੂ ਕੀਤੇ, ਆਪਾਂ ਮਕਾਨਾਂ ਦੇ ਚੈੱਕ ਵੀ ਦਿੱਤੇ। ਜੋ ਭੈਣ ਭਰਾਵਾਂ ਦਾ ਜੇ ਕਦੇ ਕੋਈ ਨੁਕਸਾਨ ਹੋਇਆ ਮੁਆਵਜ਼ਾ ਵੀ ਆਇਆ, ਜੇ ਕੋਈ ਬਿਮਾਰ ਹੁੰਦਾ ਸੀ ਉਹਨੂੰ ਮਾਲੀ ਸਹਾਇਤਾ ਵੀ ਆਉਂਦੀ ਸੀ। ਇਹਦਾ ਨਾਲ ਪਿੰਡ ਆ ਖੁੱਡੀਆਂ, ਤੁਹਾਡੇ ਪਿੰਡ ਦੀ ਤਾਂ ਛੱਡੋ ਯਾਰ ਵੀ ਤੁਹਾਡੇ ਪਿੰਡ ਕੀ ਕਰਨਾ ਹੈ। ਖੁੱਡੀਆਂ 'ਚ ਇਹਨੂੰ ਪੁੱਛ ਲਓ ਵੀ ਜਾ ਕੇ ਇੱਕ ਨਿਸ਼ਾਨੀ ਦੱਸ ਦੇ ਜਿਹੜੀ ਇਹਨੇ ਕੀਤੀ। ਤੁਹਾਡੀਆਂ ਤਾਂ ਸ਼੍ਰੋਮਣੀ akalidal ਨਾਲ ਯਾਰੀਆਂ ਨੇ ਔਰ ਸਾਨੂੰ ਤੁਹਾਡੇ ਤੇ ਬਹੁਤ ਵੱਡਾ ਮਾਣ ਹੈ।
ਸਹੀ ਹੈ ਜੀ।
ਤੇ ਮੇਰੀ ਤੁਹਾਨੂੰ ਇਹ ਹੱਥ ਬੰਨ੍ਹ ਕੇ ਬੇਨਤੀ ਹੈ, ਇੱਕ ਤਾਂ ਪ੍ਰੋਗਰਾਮ ਬਣਾ ਲਓ ਵੀ ਡੋਰ ਟੂ ਡੋਰ ਕਦੋਂ ਕੱਢੋ। ਹੋਰ ਜੇ ਕਿਸੇ ਦਾ ਕੋਈ ਹੁਕਮ ਹੋਵੇ ਜਾਂ ਬੋਲਦੇ ਆ ਕੋਈ ਵੱਧ ਘੱਟ ਗੱਲ ਕਹੀ ਹੋਵੇ, ਉਹਦੀ ਮਾਫੀ ਚਾਹੁੰਦੇ ਆ।
ਹਾਂਜੀ।
ਸਾਰਿਆਂ ਦਾ ਤੁਸੀਂ ਅੱਜ ਬੜਾ ਕੀਮਤੀ ਸਮਾਂ ਕੱਢ ਕੇ ਇੱਥੇ ਪਹੁੰਚੇ ਹੋ, ਕੋਟਨ ਕੋਟ ਧੰਨਵਾਦ। ਹੁਣ ਭਰਾਵੋ ਰੋਜ਼ ਤੜਕੇ 2 ਘੰਟੇ ਦੇ 1 ਘੰਟਾ ਹੱਥ ਨੇ 3 ਘੰਟੇ ਦੇ ਦਿਆ ਕਰੋ, ਬਾਕੀ ਤੂੜੀ ਬਣਾਈ ਜਾਇਆ ਕਰੋ, ਬੜਾ ਕੋਈ ਗੱਲ ਨਹੀਂ।
ਹਾਂਜੀ।
ਇੰਨੀ ਕੁ ਬੇਨਤੀ ਪ੍ਰਵਾਨ ਕਰਿਓ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚੀਜ਼ ਅਚੀਵ ਕੀਤੀ ਹੈ ਫੌਜ ਚੋਂ 28 ਸਾਲ ਤੋਂ ਹੋਰ ਬੰਦੇ ਵੀ ਆ ਜਾਂਦੇ ਆ, ਪਰ ਜਿਹੜੀ ਤੁਸੀਂ ਕਰ।